ਇਸ ਵਕਤ ਦੀਆਂ ਪੰਜ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਅਕਾਲੀ ਦਲ ਦੇ IT wing ਦੇ ਪ੍ਰਧਾਨ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਔਰ ਰੌਲਾ ਵੱਡਾ ਪੈ ਗਿਆ ਹੈ। ਕਿਸ ਕਾਰਨ ਗ੍ਰਿਫਤਾਰ ਕੀਤਾ, ਕਿੱਥੋਂ ਗ੍ਰਿਫਤਾਰ ਕੀਤਾ, ਕਿਉਂ ਡੀਵੀਆਰ ਕਬਜ਼ੇ 'ਚ ਲੈ ਲਿਆ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਅੱਜ ਇੱਕ ਮੰਤਰੀ ਦੁਆਰਾ ਇੱਕ ਐਸਐਸਪੀ ਦੇ ਨਾਲ ਵੱਡੀ ਤਕਰਾਰ ਹੋਈ ਹੈ, ਬਹਿਸ ਹੋਈ ਹੈ, ਗਰਮਾ ਗਰਮੀ ਹੋਈ ਹੈ, ਵੀਡੀਓ ਵਾਇਰਲ ਹੋ ਰਹੀ ਹੈ। ਮੰਤਰੀ ਨੇ ਵੱਡੇ ਹੁਕਮ ਦੇ ਦਿੱਤੇ ਨੇ ਔਰ ਇਹ ਮਾਮਲਾ ਕੀ ਹੈ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੀਜੀ ਵੱਡੀ ਖਬਰ ਹੈ, ਦਸ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਹੀ ਉਮਰ ਕੈਦ ਦੀ ਸਜ਼ਾ ਅਦਾਲਤ ਨੇ ਦਿੱਤੀ ਹੈ। ਉਹ ਕਿਸ ਮਾਮਲੇ 'ਚ ਦਿੱਤੀ ਗਈ ਹੈ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਔਰ ਚੌਥੀ ਵੱਡੀ ਖਬਰ ਹੈ, ਪੰਜਾਬ ਯੂਨੀਵਰਸਿਟੀ 'ਚ ਚੱਲ ਰਹੇ ਸੰਘਰਸ਼ ਦੇ ਮਾਮਲੇ ਦੇ ਵਿੱਚ ਅੱਜ ਹਾਈ ਕੋਰਟ ਦਾ ਵੱਡਾ ਫੈਸਲਾ ਆਇਆ। ਹਾਈ ਕੋਰਟ ਦੇ ਵੱਡੇ ਫੈਸਲੇ ਤੋਂ ਬਾਅਦ ਵਿਦਿਆਰਥੀਆਂ ਨੇ ਹੁਣ ਕੀ ਫੈਸਲਾ ਲਿਆ, ਹੁਣ ਉਹ ਕੀ ਨਿਰਣਾ ਕਰ ਰਹੇ ਨੇ, ਇਹਦੇ ਉੱਪਰ ਵੀ ਤੁਹਾਨੂੰ ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਤੇ ਅਗਲੀ ਵੱਡੀ ਖਬਰ ਹੈ, ਸਤਾਰਾਂ ਹਜ਼ਾਰ ਡਰਾਈਵਰਾਂ ਦੇ ਜਿਹੜੇ ਲਾਇਸੈਂਸ ਨੇ ਉਹਨਾਂ ਨੂੰ ਰੱਦ ਕੀਤਾ ਜਾ ਰਿਹਾ ਹੈ ਕੈਲੀਫੋਰਨੀਆ ਦੇ ਵਿੱਚ, ਅਮਰੀਕਾ ਦੇ ਵਿੱਚ। ਇਸ ਖਬਰ ਦੀ ਵੀ ਪੂਰੀ ਜਾਣਕਾਰੀ ਅੱਗੇ ਤੁਹਾਨੂੰ ਦਿੰਨੇ ਆ। ਪਹਿਲੀ ਖਬਰ ਦੀ ਜਾਣਕਾਰੀ ਤੋਂ ਸ਼ੁਰੂ ਕਰਦੇ ਹਾਂ। ਤੁਸੀਂ ਵੀ ਹਰ ਖਬਰ ਬਾਰੇ ਆਪਣਾ ਕੀਮਤੀ ਵਿਚਾਰ ਜ਼ਰੂਰ ਦਿਆ ਕਰੋ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਨਾਲ ਜਿਹੜਾ ਘੰਟੀ ਵਾਲਾ ਬੈਲ ਵਾਲਾ ਬਟਨ ਹੈ ਉਹਨੂੰ ਦੱਬ ਦਿਓ ਤਾਂ ਕਿ ਵੱਡੇ ਮੁੱਦਿਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਦੀ ਰਹੇ। ਮਿੱਤਰ ਪਿਆਰਿਓ, ਅੱਜ ਅਕਾਲੀ ਦਲ ਦੇ IT wing ਦੇ ਪ੍ਰਧਾਨ ਨਛੱਤਰ ਗਿੱਲ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹ ਗ੍ਰਿਫਤਾਰੀ ਅੰਮ੍ਰਿਤਸਰ ਦੇ ਵਿੱਚ ਕੀਤੀ ਗਈ ਹੈ। ਜਦੋਂ ਅਕਾਲੀ ਦਲ ਦਾ IT wing ਦਾ ਪ੍ਰਧਾਨ ਨਛੱਤਰ ਗਿੱਲ ਇੱਕ ਕੈਫੇ ਦੇ ਵਿੱਚ ਬੈਠਾ ਸੀ ਤਾਂ ਉਸ ਵਕਤ ਪੁਲਿਸ ਆਉਂਦੀ ਹੈ ਔਰ ਉਸ ਨੂੰ ਕਹਿੰਦੀ ਹੈ ਚਲੋ ਤੁਹਾਨੂੰ ਗ੍ਰਿਫਤਾਰ ਕਰਨਾ, ਲੈ ਕੇ ਜਾਣਾ, ਤਾਂ ਪੁਲਿਸ ਉਹਨੂੰ ਨਾਲ ਲੈ ਜਾਂਦੀ ਹੈ ਤੇ ਕੈਫੇ ਦਾ ਡੀਵੀਆਰ ਜਿਹੜਾ ਕੈਮਰਿਆਂ ਵਾਲਾ, ਸੀਸੀਟੀਵੀ ਕੈਮਰਿਆਂ ਵਾਲਾ, ਉਹ ਵੀ ਪੁਲਿਸ ਨਾਲ ਹੀ ਲੈ ਗਈ ਹੈ। ਹੁਣ ਇਸ ਮਾਮਲੇ ਤੇ ਰੌਲਾ ਵੱਡਾ ਪੈ ਗਿਆ। ਅਕਾਲੀ ਦਲ ਪਹਿਲਾਂ ਤੋਂ ਹੀ ਕਹਿ ਰਿਹਾ ਕਿ ਸ਼ਰੇਆਮ ਪੁਲਿਸ ਦੇ ਜ਼ੋਰ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਕੱਲ ਜਦੋਂ ਕੱਲ ਜਦੋਂ ਤਰਨ ਤਾਰਨ ਚੋਣਾਂ ਦਾ ਰਿਜ਼ਲਟ ਆਇਆ ਤਾਂ ਉਦੋਂ ਵੀ ਸੁਖਬੀਰ ਬਾਦਲ ਨੇ ਇਹ ਬਿਆਨ ਦਿੱਤਾ ਕਿ ਇਹ ਜਿੱਤ ਆਮ ਆਦਮੀ ਪਾਰਟੀ ਦੀ ਨਹੀਂ, ਇਹ ਜਿੱਤ ਤਾਂ ਪੰਜਾਬ ਪੁਲਿਸ ਦੀ ਹੈ। ਔਰ ਉਹਨੇ ਸੁਖਬੀਰ ਬਾਦਲ ਨੇ ਵਧਾਈ ਵੀ ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਗੌਰਵ ਯਾਦਵ ਨੂੰ ਦਿੱਤੀ ਹੈ ਔਰ ਉਹਨਾਂ ਨੇ ਕਿਹਾ ਕਿ ਪੁਲਿਸ ਦੀ ਮਦਦ ਦੇ ਨਾਲ ਹੀ ਇਹ ਚੋਣ ਲੜੀ ਗਈ ਤੇ ਜਿੱਤੀ ਗਈ ਹੈ। ਹੁਣ ਅਕਾਲੀ ਦਲ ਦੇ ਪ੍ਰਧਾਨ ਦੀ ਇਹ ਜਿਹੜੀ ਗ੍ਰਿਫਤਾਰੀ ਹੋਈ ਹੈ, ਇਹ ਕਿਸ ਸਬੰਧ 'ਚ ਹੋਈ ਹੈ? ਇਸ ਤਰ੍ਹਾਂ ਚਰਚਾ ਮੀਡੀਆ ਦੇ ਵਿੱਚ ਆ ਰਹੀ ਹੈ ਕਿ ਤਰਨ ਤਾਰਨ ਚੋਣਾਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਕੁਝ ਤਕਰਾਰ ਜਿਹੜੀ ਆ ਉਹ ਪੁਲਿਸ ਦੇ ਨਾਲ ਕੀਤੀ ਜਾ ਰਹੀ ਸੀ ਤੇ ਉਸ ਤਕਰਾਰ ਨੂੰ ਲੈ ਕੇ ਇਹ ਕਾਰਵਾਈ ਹੋ ਸਕਦੀ ਹੈ, ਕਿਉਂਕਿ ਉਸੇ ਤਕਰਾਰ ਨੂੰ ਲੈ ਕੇ ਪਹਿਲਾਂ ਅਕਾਲੀ ਦਲ ਦੀ ਜਿਹੜੀ ਉਮੀਦਵਾਰ ਸੀਗੀ ਸੁਖਵਿੰਦਰ ਕੌਰ, ਉਹਦੀ ਧੀ ਕੰਚਨਪ੍ਰੀਤ ਕੌਰ ਰੰਧਾਵਾ ਦੇ ਉੱਪਰ ਵੀ ਪੁਲਿਸ ਨੇ ਕੇਸ ਦਰਜ ਕੀਤਾ ਪੁਲਿਸ ਦੇ ਕੰਮ 'ਚ ਵਿਘਨ ਪਾਉਣ ਦਾ, ਤੇ ਦੱਸਿਆ ਜਾ ਰਿਹਾ ਕਿ ਉਹੀ ਮਾਮਲਾ ਇਹ ਵੀ ਹੋ ਸਕਦਾ ਹੈ। ਹੁਣ ਅਗਲੀ ਵੱਡੀ ਖਬਰ, ਇੱਕ ਮੰਤਰੀ ਇੱਕ ਪੁਲਿਸ ਦੇ ਐਸਪੀ ਨਾਲ ਬਹੁਤ ਤਿੱਖੀ ਤਕਰਾਰ, ਬਹਿਸ, ਗਰਮਾ ਗਰਮੀ ਕਰ ਰਿਹਾ। ਇਹ ਮਾਮਲਾ ਹਰਿਆਣਾ ਤੋਂ ਹੈ। ਹਰਿਆਣਾ ਦਾ ਮੰਤਰੀ ਅਨਿਲ ਵਿਜ, ਪਹਿਲਾਂ ਵੀ ਕਈ ਵਾਰ ਪੁਲਿਸ ਦੇ ਨਾਲ ਤੇ ਅਫਸਰਾਂ ਦੇ ਨਾਲ ਉਹਦੀ ਤਕਰਾਰਬਾਜ਼ੀ ਦੀਆਂ ਵੀਡੀਓ ਆਉਂਦੀਆਂ। ਹੁਣ ਵੀਡੀਓ ਵਾਇਰਲ ਹੋਈ ਹੈ ਜਿਹਦੇ 'ਚ ਉਹ ਮੰਤਰੀ ਪੁਲਿਸ ਦੇ ਅਫਸਰਾਂ ਨੂੰ ਤੇ ਸਿਵਲ ਅਫਸਰਾਂ ਨੂੰ ਇਕੱਠੇ ਕਰਕੇ ਝਾੜ ਪਾ ਰਿਹਾ ਔਰ ਕਹਿ ਰਿਹਾ ਕਿ ਜਦੋਂ ਮੈਂ ਕਿਹਾ ਸੀ ਕਿ ਪਰਚਾ ਦਰਜ ਕਰਨਾ, ਐਫ ਆਈ ਆਰ ਦਰਜ ਕਰਨੀ ਆ, ਤਾਂ ਤੁਸੀਂ ਕਰ ਕਿਉਂ ਨਹੀਂ ਰਹੇ? ਤੇ ਮੰਤਰੀ ਨੇ ਕਿਹਾ ਆ ਮੀਟਿੰਗ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਜੇ ਪਰਚਾ ਦਰਜ ਨਾ ਹੋਇਆ ਤਾਂ ਫਿਰ ਮੈਂ ਕਾਰਵਾਈ ਕਰੂੰਗਾ, ਫਿਰ ਮੈਂ ਸਸਪੈਂਡ ਕਰੂੰਗਾ। ਸਖਤ ਚੇਤਾਵਨੀ ਮੰਤਰੀ ਅਨਿਲ ਵਿਜ ਉਹਨੇ ਜਿਹੜੇ ਅਫਸਰ ਨੇ ਉਹਨਾਂ ਨੂੰ ਦਿੱਤੀ। ਐਸਪੀ ਦੇ ਨਾਲ ਉਹਨਾਂ ਦੀ ਤਕਰਾਰ ਹੋਈ, ਡੀਐਸਪੀ ਨੂੰ ਫਿਰ ਉਹਨਾਂ ਨੇ ਹੁਕਮ ਦਿੱਤੇ ਨੇ। ਔਰ ਮਾਮਲਾ ਕੀ ਹੈ? ਮਾਮਲਾ ਕੋਈ ਚੈਟ ਵਾਇਰਲ ਹੋਈ ਸੀ, ਉਹਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਤੇ ਮੰਤਰੀ ਅਫਸਰਾਂ ਨੂੰ ਇਹ ਕਹਿ ਰਿਹਾ ਕਿ ਮੈਂ ਸੱਤ ਵਾਰ ਤੋਂ ਐਮਐਲਏ ਵਿਧਾਇਕ ਜਿੱਤਦਾ ਆ ਰਿਹਾ, ਮੈਂ ਮੰਤਰੀ ਹਾਂ, ਮੈਨੂੰ ਵੀ ਪਤਾ, ਮੈਨੂੰ ਤੁਸੀਂ ਸਮਝਾਓ, ਤੁਸੀਂ ਸ਼ਿਕਾਇਤਕਰਤਾ ਦੇ ਸ਼ਿਕਾਇਤ ਦੇ ਉੱਪਰ ਕਾਰਵਾਈ ਕਰ ਕਿਉਂ ਨਹੀਂ ਰਹੇ? ਦੇਖੋ, ਜੋ ਮਰਜ਼ੀ ਹੈ, ਪਰ ਇਹ ਗੱਲ ਤਾਂ ਸਹੀ ਹੈ ਕਿ ਜੇ ਕੋਈ ਸ਼ਿਕਾਇਤ ਕਰਦਾ ਤਾਂ ਉਹਦੇ ਵੱਲ ਗੌਰ ਕਰਨਾ ਚਾਹੀਦਾ। ਵੈਸੇ ਇੱਥੇ ਝੂਠੇ ਪਰਚੇ ਵੀ ਬਹੁਤ ਹੋ ਜਾਂਦੇ ਨੇ, ਸਿਆਸੀ ਤੌਰ ਤੇ ਸਿਫਾਰਸ਼ਾਂ ਦੇ ਨਾਲ ਗਲਤ ਪਰਚੇ ਦਰਜ ਹੁੰਦੇ ਨੇ, ਪਰ ਜੇਕਰ ਕੋਈ ਗਰੀਬ ਬੰਦਾ ਤਾਂ ਉਹਦੀਆਂ ਸ਼ਿਕਾਇਤਾਂ ਤੇ ਜੇ ਕੋਈ ਕਾਰਵਾਈ ਨਾ ਕਰੇ, ਉਹ ਤੋਂ ਪੈਸੇ ਭਾਲੇ ਜਾਣ ਜਾਂ ਕੁਝ ਵੀ, ਤਾਂ ਇਹ ਵੱਡੀ ਗੱਲ ਹੁੰਦੀ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜਿਹੜੀ ਪੰਜਾਬ ਯੂਨੀਵਰਸਿਟੀ ਬਾਰੇ ਅੱਜ ਹਾਈ ਕੋਰਟ ਦਾ ਇੱਕ ਫੈਸਲਾ ਆਇਆ। ਤੁਹਾਨੂੰ ਪਤਾ ਹੈ ਪਿਛਲੇ ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਇੱਕ ਵੱਡਾ ਸੰਘਰਸ਼ ਚੱਲ ਰਿਹਾ ਹੈ ਸੈਨੇਟ ਤੇ ਸਿੰਡੀਕੇਟ ਦੀਆਂ ਚੋਣਾਂ ਨੂੰ ਭੰਗ ਕਰਨ ਨੂੰ ਲੈ ਕੇ, ਔਰ ਉਸ ਮਾਮਲੇ ਤੇ ਅੱਜ ਹਾਈ ਕੋਰਟ ਨੇ ਆਪਣਾ ਫੈਸਲਾ ਦਿੱਤਾ, ਹੁਕਮ ਦਿੱਤਾ। ਹਾਈ ਕੋਰਟ ਨੇ ਕਿਹਾ ਕਿ ਕਿਸੇ ਵੀ ਸੈਨੇਟ ਦੀਆਂ ਚੋਣਾਂ ਨਾਲੋਂ ਜਿਹੜਾ ਪੜ੍ਹਾਈ ਦਾ ਅਕਾਦਮਿਕ ਮਾਹੌਲ ਹੈ ਉਹ ਯੂਨੀਵਰਸਿਟੀ 'ਚ ਹੋਣਾ ਬਹੁਤ ਜ਼ਰੂਰੀ ਹੈ। ਤਾਂ ਉਸ ਤੋਂ ਬਾਅਦ ਫਿਰ ਜਿਹੜੀਆਂ ਵਿਦਿਆਰਥੀ ਜਥੇਬੰਦੀਆਂ ਨੇ ਉਹਨਾਂ ਨੇ ਮੀਟਿੰਗ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ ਅਸੀਂ ਆਪਣਾ ਸੰਘਰਸ਼ ਹੋਰ ਤੇਜ਼ ਕਰਾਂਗੇ। ਉਹਨਾਂ ਨੇ ਕਿਹਾ ਇਹ ਕੋਈ ਛੋਟੀ ਗੱਲ ਨਹੀਂ ਗੀ। ਉਹ ਵਿਦਿਆਰਥੀ ਜਥੇਬੰਦੀਆਂ ਨੇ ਕਿਹਾ ਕਿ ਸਾਡਾ ਸੰਘਰਸ਼ ਜਿਹੜਾ ਉਹ ਇਨਸਾਫ ਦੇ ਲਈ ਹੈ। ਵਿਦਿਆਰਥੀ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਜਿਹੜੇ ਯੂਨੀਵਰਸਿਟੀ ਐਗਜ਼ਾਮ ਲੈਣ ਜਾ ਰਹੀ ਹੈ, ਇਮਤਿਹਾਨ ਲੈ ਲੈਣ ਜਾ ਰਹੀ ਹੈ, ਉਹਦਾ ਵੀ ਬਾਈਕਾਟ ਕਰਾਂਗੇ। ਅਠਾਰਾਂ ਤਰੀਕ ਨੂੰ ਇੱਕ ਰਣਨੀਤਿਕ ਮੀਟਿੰਗ ਤੋਂ ਬਾਅਦ ਵੀਹ ਨਵੰਬਰ ਤੱਕ ਵੱਡੇ ਸੰਘਰਸ਼ ਦਾ ਐਲਾਨ ਜਿਹੜਾ ਉਹ ਕੀਤਾ ਗਿਆ। ਅਗਲੀ ਵੱਡੀ ਖਬਰ ਹੈ, ਭਗਵੰਤ ਮਾਨ ਨੇ ਅੱਜ ਹੁਕਮ ਜਾਰੀ ਕੀਤੇ ਨੇ ਔਰ ਜਿਹੜੇ ਅੰਮ੍ਰਿਤਸਰ ਦਿਹਾਤੀ ਦੇ ਪੁਲਿਸ ਦੇ ਐਸਐਸਪੀ, ਪੁਲਿਸ ਮੁਖੀ, ਜ਼ਿਲ੍ਹਾ ਪੁਲਿਸ ਮੁਖੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਮਨਿੰਦਰ ਸਿੰਘ ਨੂੰ ਸਸਪੈਂਡ ਕੀਤਾ ਗਿਆ ਔਰ ਕਾਰਵਾਈ ਇਸ ਕਰਕੇ ਕੀਤੀ ਗਈ ਹੈ ਕਿਉਂਕਿ ਕਹਿਣਾ ਹੈ ਸਰਕਾਰ ਦਾ ਕਿ ਗੈਂਗਸਟਰਾਂ ਦੇ ਮੁੱਦੇ ਦੇ ਉੱਪਰ ਕੋਈ ਕਾਰਵਾਈ ਨਹੀਂ ਸੀ ਕੀਤੀ ਜਾ ਰਹੀ। ਹੁਣ ਅਗਲੀ ਵੱਡੀ ਖਬਰ ਜਿਹੜੀ ਹੈ, ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਮਾਨਸਾ ਦੀ ਅਦਾਲਤ ਨੇ ਦਸ ਵਿਅਕਤੀਆਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਹੈ। ਇਹ ਉਮਰ ਕੈਦ ਦੀ ਸਜ਼ਾ ਕਿਉਂ ਦਿੱਤੀ ਗਈ ਹੈ? ਦਸ ਅਕਤੂਬਰ ਦੋ ਹਜ਼ਾਰ ਸੋਲਾਂ ਨੂੰ ਇੱਕ ਵਿਅਕਤੀ ਨੂੰ ਬਾਜ਼ਾਰ ਦੇ ਵਿੱਚ ਘੇਰ ਕੇ ਮਾਰ ਦਿੱਤਾ ਗਿਆ ਸੀ, ਕਤਲ ਕਰ ਦਿੱਤਾ ਗਿਆ ਸੀ ਤੇ ਉਹਦੇ ਕਤਲ ਦੇ ਮਾਮਲੇ ਦੇ ਵਿੱਚ ਅੱਜ ਅਦਾਲਤ ਨੇ ਤੱਥਾਂ ਸਬੂਤਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਦਸ ਵਿਅਕਤੀ, ਜਿਨ੍ਹਾਂ ਦੇ ਵਿੱਚ ਇੱਕ ਔਰਤ ਵੀ ਸ਼ਾਮਲ ਹੈ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਹੈ। ਦੂਜੇ ਪਾਸੇ ਜਿਨ੍ਹਾਂ ਨੂੰ ਸਜ਼ਾ ਦਿੱਤੀ ਹੈ, ਉਹਨਾਂ ਦੇ ਵਕੀਲਾਂ ਨੇ ਕਿਹਾ ਕਿ ਅਸੀਂ ਉੱਪਰਲੀ ਅਦਾਲਤ ਦੇ ਵਿੱਚ ਜਾਵਾਂਗੇ, ਪਰ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਦੋ ਹਜ਼ਾਰ ਸੋਲਾਂ ਸੋਲਾਂ ਦੇ ਵਿੱਚ ਜਦੋਂ ਆਪਣੇ ਪਿਤਾ ਦੇ ਨਾਲ ਬਾਜ਼ਾਰ ਚੋਂ ਮਠਿਆਈ ਲੈ ਕੇ ਘਰ ਜਾ ਰਿਹਾ ਸੀ ਤਾਂ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਸੀ ਔਰ ਜਿਹੜਾ ਨੌਜਵਾਨ ਮੁੰਡਾ ਸੀ ਉਹਦਾ ਕਤਲ ਕਰ ਦਿੱਤਾ ਗਿਆ ਸੀ। ਅੱਜ ਵੀ ਪੰਜਾਬ ਦੇ ਵਿੱਚ ਇੱਕ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਇੱਕ ਪਿੰਡ ਹੈ, ਉੱਥੇ ਇੱਕ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਔਰ ਪਿੰਡ ਦੇ ਵਿੱਚ ਹੀ ਉਸ ਦਾ ਕਤਲ ਕੀਤਾ ਗਿਆ। ਉਹ ਵੀ ਨਿੱਜੀ ਰੰਜਿਸ਼ ਦੱਸੀ ਜਾ ਰਹੀ ਹੈ ਤੇ ਇਸ ਕੇਸ ਦੇ ਵਿੱਚ ਵੀ। ਹੁਣ ਇਹਦੇ ਬਾਰੇ ਤੁਸੀਂ ਕੀ ਕਹੋਗੇ ਕਿ ਨਿੱਕੀ ਨਿੱਕੀ ਗੱਲ ਤੇ ਇਸ ਤਰ੍ਹਾਂ ਲੜ ਪੈਣਾ ਤੇ ਫਿਰ ਇੱਕ ਦੂਜੇ ਦੀ ਜਾਨ ਹੀ ਲੈ ਲੈਣੀ, ਬੰਦੇ ਨੂੰ ਖਤਮ ਹੀ ਕਰ ਦੇਣਾ, ਕੀ ਇਹ ਠੀਕ ਹੈ? ਮੈਨੂੰ ਇਹ ਠੀਕ ਨਹੀਂ ਲੱਗਦਾ। ਅਗਲੀ ਵੱਡੀ ਖਬਰ ਜਿਹੜੀ ਆ ਉਹ ਫਾਸਟ ਟੈਗ ਬਾਰੇ ਆ ਰਹੀ ਹੈ। ਜਿੰਨੇ ਵੀ ਟੋਲ ਟੈਕਸ ਲੱਗਦੇ ਨੇ, ਉੱਥੇ ਪਿਛਲੇ ਟਾਈਮ ਤੋਂ ਜਿਹੜਾ ਉਹ ਟੋਲ ਤਾਂ ਕੱਟਿਆ ਹੀ ਜਾਂਦਾ, ਪਰ ਇੱਕ ਨਿਯਮ ਨਵਾਂ ਲਾਗੂ ਕੀਤਾ ਗਿਆ ਸੀ ਕਿ ਜੇਕਰ ਕਿਸੇ ਵਾਹਨ ਦੇ ਉੱਪਰ ਫਾਸਟ ਟੈਗ ਨਹੀਂ ਲੱਗਾ ਹੋਏਗਾ ਤਾਂ ਫਿਰ ਉਹਦਾ ਡਬਲ ਟੋਲ ਟੈਕਸ ਲਿਆ ਜਾਏਗਾ, ਦੁੱਗਣਾ। ਤਾਂ ਉਸ ਮਾਮਲੇ 'ਚ ਅੱਜ ਇੱਕ ਨਵਾਂ ਫੈਸਲਾ ਆਇਆ ਜਿਹਦੇ 'ਚ ਇਹ ਕਿਹਾ ਗਿਆ ਕਿ ਹੁਣ ਦੁੱਗਣਾ ਟੋਲ ਟੈਕਸ ਨਹੀਂ ਲੱਗੇਗਾ। ਜੇਕਰ ਕਿਸੇ ਦੇ ਫਾਸਟ ਟੈਗ ਨਹੀਂ ਲੱਗੇ ਤਾਂ ਉਹਨੂੰ ਸਿਰਫ ਪੱਚੀ ਪਰਸੈਂਟ ਹੋਰ ਵੱਧ ਪੈਸੇ ਪੈਣਗੇ। ਫਰਜ਼ ਕਰੋ ਜੇਕਰ ਕਿਸੇ ਜਗ੍ਹਾ ਤੇ ਸੌ ਰੁਪਏ ਟੋਲ ਟੈਕਸ ਲੱਗਦਾ ਤਾਂ ਹੁਣ ਜੇਕਰ ਕਿਸੇ ਦੇ ਫਾਸਟ ਟੈਗ ਨਹੀਂ ਲੱਗਾ ਤਾਂ ਪਹਿਲਾਂ ਉਹਨੂੰ ਸੌ ਦੇ ਦੋ ਸੌ ਦੇਣੇ ਪੈਂਦੇ ਸੀ, ਹੁਣ ਉਹਨੂੰ ਸੌ ਦੇ ਬਜਾਏ ਇੱਕ ਸੌ ਪੱਚੀ ਰੁਪਈਏ ਦੇਣੇ ਪੈਣਗੇ, ਮਤਲਬ ਪੱਚੀ ਪਰਸੈਂਟ ਹੋਰ ਦੇਣੇ ਪੈਣਗੇ। ਤਾਂ ਇਸ ਫੈਸਲੇ ਦੇ ਨਾਲ ਕਿਹਾ ਇਹ ਜਾ ਰਿਹਾ ਕਿ ਵੱਡੀ ਰਾਹਤ ਲੋਕਾਂ ਨੂੰ ਮਿਲੇਗੀ, ਪਰ ਮੇਰਾ ਮੰਨਣਾ ਇਹ ਆ ਕਿ ਇਹ ਟੋਲ ਟੈਕਸ, ਇਹ ਰੋਡ ਟੈਕਸ, ਇਹ ਲੋਕਾਂ ਤੇ ਥੋਪੇ ਤਾਂ ਹੋਏ ਨੇ, ਪ੍ਰਾਈਵੇਟ ਕੰਪਨੀਆਂ ਬਹੁਤ ਮੁਨਾਫੇ ਖੱਟ ਰਹੀਆਂ ਨੇ, ਪਰ ਨਾ ਤਾਂ ਰੋਡ ਸੁਰੱਖਿਅਤ ਮਿਲਦੇ ਨੇ, ਨਾ ਸੇਫ ਮਿਲਦੇ ਨੇ। ਪਿਛਲੇ ਦਿਨੀ ਜਦੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਦੇ ਨਾਲ ਕੀਮਤੀ ਜਾਨ ਗਈ ਹੈ, ਉਦੋਂ ਵੀ ਆਪਾਂ ਇਸ ਮੁੱਦੇ ਤੇ ਲਗਾਤਾਰ ਬੋਲਦੇ ਰਹੇ ਹਾਂ ਕਿ ਜਿਹੜੀਆਂ ਸਰਕਾਰਾਂ ਗਊ ਟੈਕਸ ਵੀ ਲੈਂਦੀਆਂ, ਰੋਡ ਸੇਫਟੀ ਟੈਕਸ ਵੀ ਲੈਂਦੀਆਂ, ਟੋਲ ਟੈਕਸ ਵੀ ਲੈਂਦੀਆਂ, ਤੇ ਨਾ ਸੜਕਾਂ ਸਹੀ ਦਿੰਦੀਆਂ, ਨਾ ਰੋਡ ਪਸ਼ੂਆਂ ਤੋਂ ਤੇ ਅਵਾਰਾ ਜਾਨਵਰਾਂ ਤੋਂ ਉਹ ਸਾਫ਼ ਕਰਦੀਆਂ, ਤੇ ਨਾ ਹੀ ਗਊ ਸੈਸ ਲੈਣ ਵਾਲੀਆਂ ਸਰਕਾਰਾਂ ਗਊਆਂ ਨੂੰ ਕਿਸੇ ਸੁਰੱਖਿਅਤ ਜਗ੍ਹਾ ਦੇ ਉੱਪਰ ਰੱਖਦੀਆਂ। ਕੀਮਤੀ ਜਾਨਾਂ ਲੋਕਾਂ ਦੀਆਂ ਜਾ ਰਹੀਆਂ ਨੇ। ਹੁਣ ਫਾਸਟ ਟੈਗ ਦੇ ਉੱਪਰ ਚਾਹੇ ਅੱਜ ਇਹ ਕਿਹਾ ਜਾ ਰਿਹਾ ਕਿ ਇਹ ਵੱਡਾ ਫੈਸਲਾ ਹੈ, ਪਰ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਵਿਚਾਰ ਲਿਖਿਓ। ਲਾਸਟ ਮੁੱਦਾ ਜਿਹੜਾ, ਕੈਲੀਫੋਰਨੀਆ ਅਮਰੀਕਾ ਦੇ ਵਿੱਚ ਸਤਾਰਾਂ ਹਜ਼ਾਰ ਜਿਹੜੇ ਟਰੱਕ ਡਰਾਈਵਰ ਨੇ, ਉਹਨਾਂ ਦੇ ਲਾਇਸੈਂਸ ਕੈਂਸਲ ਕੀਤੇ ਗਏ ਨੇ। ਲਾਇਸੈਂਸ ਕਿਉਂ ਕੈਂਸਲ ਕੀਤੇ ਗਏ ਨੇ? ਕਿਉਂਕਿ ਪਿਛਲੇ ਟਾਈਮ ਤੋਂ ਜਿਹੜੇ ਬਾਹਰੋਂ ਗਏ ਡਰਾਈਵਰ ਨੇ, ਉਹਨਾਂ ਤੋਂ ਕੁਝ ਐਕਸੀਡੈਂਟ ਹੋਏ, ਜਿਨ੍ਹਾਂ 'ਚ ਕੁਝ ਪੰਜਾਬੀ ਮੁੰਡੇ ਵੀ ਆ ਜਿਨ੍ਹਾਂ ਤੋਂ ਐਕਸੀਡੈਂਟ ਹੋਏ। ਤਾਂ ਫਿਰ ਹੁਣ ਉੱਥੋਂ ਦੀ ਸਰਕਾਰ ਨੇ ਕਾਰਵਾਈ ਕਰਦਿਆਂ ਲਾਇਸੈਂਸ ਕੈਂਸਲ ਕੀਤੇ ਨੇ। ਸਤਾਰਾਂ ਹਜ਼ਾਰ ਦੇ ਲਾਇਸੈਂਸ ਕੈਂਸਲ ਕੀਤੇ ਨੇ, ਜਿਨ੍ਹਾਂ ਦੇ ਵਿੱਚ ਕਾਫੀ ਸਾਰੇ ਭਾਰਤੀ ਤੇ ਪੰਜਾਬੀ ਵੀ ਸ਼ਾਮਲ ਨੇ। ਸੋ ਇਸ ਖਬਰ ਬਾਰੇ ਵੀ ਤੁਸੀਂ ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।